ਲੋ ਜੀ, ਇੱਥੇ ਮੁੰਡੇ ਪਾਣੀ ਪੀਣ ਡੈ ਪਏ ਮੁੰਡੇ ਸਾਰੇ। ਛੰਨੀ ਪਾਣੀ ਤੋਂ ਲੜ ਰਿਹਾ, ਪਰ ਛੰਨੀ ਦੇ ਨਹੀਂ ਰਿਹਾ ਕਿਸੇ ਨੂੰ ਵੀ ਪਾਣੀ, ਕਹਿੰਦਾ ਮੈਂ ਹੀ ਪੀਣਾ ਇਕੱਲੇ ਨੇ ਪਾਣੀ। ਉੱਧਰੋਂ ਸੁੱਖਾ ਵੀ ਆ ਗਿਆ, ਕਹਿੰਦਾ ਮੈਨੂੰ ਦੇ ਦੇ ਭਰਾਵਾ, ਪਰ ਨਹੀਂ ਮੰਨਿਆ ਛੰਨੀ, ਕਹਿੰਦਾ ਮੈਂ ਹੀ ਪੀਣਾ ਵਾ। ਛੰਨੀ ਨੇ ਡੋਲੂ ਫੜਾ ਤਾ ਵਾ। ਚਲੋ ਮੁੰਡੇ ਫਿਰ ਲੱਗ ਪੈਣ ਲੱਗੇ ਹੁਣ ਕੰਮ 'ਤੇ। ਉੱਧਰੋਂ ਬਾਲਣ 'ਤੇ ਫਿਰ ਜੋਬਨ ਚੜ੍ਹ ਗਿਆ ਟਰਾਲੀ 'ਤੇ। ਛੰਨੀ ਨੇ ਚੁੱਕੀਆਂ ਡਾਂਗਾਂ ਦੋ ਕੁ। ਉੱਧਰੋਂ ਮੁੱਖਾ ਵੀ ਹੋ ਗਿਆ ਤਿਆਰ, ਕਹਿੰਦਾ ਨਹੀਂ ਰੱਖਣਾ ਅੱਜ, ਸਾਰਾ ਹੀ ਲੱਦ ਕੇ ਛੱਡਣਾ। ਗੁਰਦੀਪ ਵੀ ਖਿੱਚਦਾ ਹੋਇਆ ਇੱਕ ਅੱਧੀਆਂ ਡਾਂਗਾਂ ਨੂੰ। ਸਾਰੇ ਰਲ ਕੇ ਹੁਣ ਗੁਰਦੀਪ ਥੱਕ ਗਿਆ ਸੀ, ਪਾਣੀ ਕਹਿੰਦਾ ਪੀ ਕੇ ਫੇਰ ਹੀ ਲੱਦਦੇ ਹਾਂ। ਇਹਦੇ ਬਹਾਨੇ ਮੁੱਖਾ ਵੀ ਆਣ ਕੇ ਬਹਿ ਗਿਆ। ਦੋਵੇਂ ਬੜੇ ਬਨੀਤੇ ਬੰਦੇ ਨੇ, ਇਹ ਨਹੀਂ ਮੰਨਦੇ ਕਿਸੇ ਨੂੰ। ਇਹਨੂੰ ਭੁੱਖ ਲੱਗੀ, ਮਿੱਟੀ ਦਾ ਟੇਸਟ ਕਰਨ ਲੱਗਾ, ਪਰ ਫਿਰ ਮਨ 'ਚ ਆਇਆ ਕਿ ਨਹੀਂ, ਰਹਿਣ ਹੀ ਦਿੰਦੇ ਹਾਂ। ਹੁਣ ਥੋੜ੍ਹਾ ਫਨ ਕਰ ਰਹੇ ਆ ਮੁੰਡੇ। ਆਹ ਵੇਖੋ, ਇਹਨੂੰ ਥੋੜ੍ਹੀ ਬਾਜ ਬਣ ਗਿਆ ਹੈ, ਪਰ ਇਹ ਤੀਵੀਂ ਬਾਜ ਆ, ਇਹ ਬਾਜ ਨਹੀਂ ਆ। ਥੋੜ੍ਹਾ ਮੁੰਡਾ ਖੁਸ਼ੀ ਮਨਾਉਂਦਾ ਹੋਇਆ ਕਿ ਬਾਲਣ ਲੱਦਿਆ ਗਿਆ ਸਾਰਾ, ਹੁਣ ਅਸੀਂ ਚੱਲੀਏ ਘਰਾਂ ਨੂੰ। ਇਹ ਦੋਵੇਂ ਖੁਸ਼ੀ ਮਨਾ ਰਹੇ ਆ, ਕੰਮ ਛੇਤੀ ਨਿਬੜ ਗਿਆ। ਉੱਧਰੋਂ ਛੰਨੀ ਚਾਰ ਕੁ ਡਾਂਗਾਂ ਇਕੱਠੀਆਂ ਕਰਦਾ ਹੋਇਆ। ਇਹ ਫਿਰ ਬੈਠੇ ਹੋਏ ਆ ਮੁੰਡੇ, ਇਹ ਕਹਿੰਦੇ ਨਹੀਂ ਸਾਡਾ ਨਹੀਂ ਜ਼ੋਰ ਪੈ ਰਿਹਾ, ਨਹੀਂ ਅਸੀਂ ਨਹੀਂ ਕਰ ਸਕਦੇ। ਜੱਸੀ ਵੀ ਕਹਿ ਰਿਹਾ ਚੱਲੀਏ। ਬਾਕੀ ਰਹਿ ਖੋ ਕੇ ਕੰਮ ਨਿਬੜ ਹੀ ਗਿਆ, ਸਾਰਿਆਂ ਨੇ ਲੱਦ ਹੀ ਲਿਆ ਬਾਲਣ। ਛੰਨੀ ਨੇ ਆਪਣੇ ਜੋਸ਼ ਨਾਲ ਪੂਰੀ ਮੁੱਖੇ ਨੂੰ ਸਮਝਾਉਂਦਾ ਹੋਇਆ ਕਿ ਨਹੀਂ ਮੁਖਿਆ, ਲੱਦ ਕੇ ਖੜਨਾ ਅੱਜ ਘਰ। ਫਿਰ ਛੰਨੀ ਨੇ ਚੁੱਕਿਆ ਗੁੱਸੇ ਦੇ ਮਾਰੇ ਨੇ।